ਪਾਵਰ ਦਾ ਹਿੱਸਾ ਤੇ ਪਿਛਲਾ ਹਿੱਸਾ ਜਿਹਨਾਂ ਭਰਾਵਾਂ ਨੇ ਲਿਆ, ਉਹਨਾਂ ਦਾ ਲੋਡ ਕਰਤਾ ਹੁਣ। ਤੇ ਅਗਲਾ ਆ ਸ਼ੋਅ ਵੀ ਇਹ ਲੈ ਗਏ ਸਾਰੀ, ਤੇ ਪਲੀਜ਼ ਸ਼ੋਅ ਮਡਗਾਟ ਤੇ ਇਹ ਪਾਵਰ ਕਿਟ ਵਾਲੇ ਭਰਾ ਨਾ ਫੋਨ ਕਰਨ ਵੀਡੀਓ ਦੇਖ ਕੇ। ਇਹ ਤਾਂ ਸਿਰਫ ਇੱਕ ਜਾਣਕਾਰੀ ਵਾਸਤੇ ਆਪਾਂ ਵੀਡੀਓ ਤੁਹਾਨੂੰ ਕਰੀਦੀ ਆ। ਕੋਈ ਵੀ ਇਹਦੇ ਨਾਲ ਸੇਲ ਪਰਚੇਜ਼ ਨਾਲ ਆਪਾਂ ਕੋਈ ਸੰਬੰਧ ਦਾ ਨਾਲ ਕੋਈ ਮਤਲਬ ਨਹੀਂ, ਆਪਾਂ ਤਾਂ ਸਿਰਫ ਇੱਕ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਭਰਾ। ਤੇ ਆਪਾਂ ਨੂੰ ਐ ਹੁੰਦਾ ਵੀ ਦੂਰੋਂ ਭਰਾਵਾਂ ਨੇ ਆਉਣਾ ਤਾਂ ਉਹਨਾਂ ਨੂੰ ਜਾਣਕਾਰੀ ਬੈਠਿਆਂ ਨੂੰ ਉਹ ਮਿਲ ਜਾਂਦੀ ਆ। ਕਰਨ ਲੱਗਿਆ ਦੋਸਤੋ ਲੋਡ ਹੁਣ, ਆਜੋ ਲੋਡ ਹੁੰਦੇ ਤੁਹਾਨੂੰ ਵੀਡੀਓ ਪਾਉਂਦੇ ਆ, ਦਿਖਾਉਂਦੇ ਆ ਸਾਰੀ। ਤੇ ਇਹ ਮੋਗੇ ਵਿੱਚ ਆ ਪਿਛਲਾ ਹਿੱਸਾ t twenty ਦਾ, ਸਾਰੀ ਤੁਹਾਨੂੰ ਵੀਡੀਓ ਆ ਲੋਡ ਹੁੰਦੇ ਦੀ ਵੀ ਦਿਖਾ ਦਿੰਦੇ ਆ। ਜਿਸ ਤਰ੍ਹਾਂ ਲੋਡ ਹੁੰਦਾ, ਗੱਡੀ ਆਪਦੀ ਲਿਆਉਂਦੇ ਆ ਭਰਾ ਜਾਂ ਇੱਥੋਂ ਕਟਾ ਲੈਂਦੇ ਆ ਗੱਡੀ, ਤੇ ਐਵੇਂ ਹੁਣ ਲੋਡ ਹੋ ਜਾਣਾ ਕ੍ਰੇਨ ਤੇ। ਸਾਰੀ ਇਨਫੋਰਮੇਸ਼ਨ ਤੁਹਾਨੂੰ ਦੇ ਰਿਹਾ ਵੀਡੀਓ ਦੇ ਵਿੱਚ। ਟਰੈਕਟਰ ਦਾ ਪਿਛਲਾ ਹਿੱਸਾ ਦਿੱਤਾ, ਅੱਜ ਲੋਡ ਕਰਾ ਕੇ ਭੇਜਣ ਦੇ ਆ। ਇੰਜਣ ਵੀ ਕਿਸੇ ਭਰਾ ਨੂੰ ਚਾਹੀਦਾ ਹੋਇਆ ਤਾਂ ਆਜੋ, ਇਹਦੀ ਤੁਹਾਨੂੰ ਪਾਵਰ ਸਟੀਅਰਿੰਗ ਦੀ ਕਿੱਟ ਵੀ ਦਿਖਾਉਣਾ। ਜਿਵੇਂ ਓਰੀਜਨਲ ਫਿਟਿੰਗ ਆ, ਜਾ ਕੇ ਇਸ ਤਰ੍ਹਾਂ ਹੀ ਅਗਲੇ ਦੇ ਫਿੱਟ ਹੋ ਜਾਣੀ ਆ। ਪਾਈਪਾਂ ਪੂਪਾਂ ਸਾਰੀਆਂ ਦੀ ਫਿਟਿੰਗ ਦੇਖ ਲਓ, ਜਿਨ੍ਹਾਂ ਨੇ ਭਰਾਵਾਂ ਨੇ ਫਿੱਟ ਕਰਨੀ ਆ, ਪਾਵਰ ਸਟੀਅਰਿੰਗ ਕਰਨੀ ਆ। ਇਹਦੀ ਚਾਰ ਸਿਲੰਡਰ ਦੀ ਕਿੱਟ ਹੋਣ ਕਰਕੇ ਪਾਈਪਾਂ ਦੇ ਵਿੱਚ ਫਰਕ ਆ ਜਾਂਦਾ। ਜਿਵੇਂ ਤਿੰਨ ਸਿਲੰਡਰ ਨੂੰ ਲਾਉਣਾ ਫੋਰਡ ਨੂੰ, ਇਹਦੀਆਂ ਪਾਈਪਾਂ ਵੱਡੀਆਂ ਹੁੰਦੀਆਂ। ਤੇ ਟੈਂਕੀ ਤੁਹਾਨੂੰ ਪਤਾ ਹੀ ਇਹਦੀ ਉੱਪਰ ਆਉਂਦੀ ਹੁੰਦੀ ਆ ਪਾਵਰ ਦੀ। ਆਹ ਅਗਲਾ ਹਿੱਸਾ ਆ ਗਿਆ ਪਾਵਰ ਦੀ ਟੈਂਕੀ ਤੇ ਰਿਮ ਵੀ ਦਿਖਾਉਣੇ ਆ। ਇਹਦੇ ਵਿੱਚ ਚਾਰ ਸਿਲੰਡਰ ਦੇ ਵਿੱਚ ਚੁੱਲ੍ਹੇ ਦਾ ਇਹਦਾ ਫਰਕ ਹੁੰਦਾ, ਇਹਦੇ ਸੁਰਾਖ ਸਿੱਧੇ ਹੁੰਦੇ ਆ। ਜਿਵੇਂ ਇਹਦਾ ਇੰਜਣ ਦੇ ਅਗਲੇ ਜਿਹੜੇ ਸੁਰਾਖ ਆ ਸਕੋਰ ਟਾਈਪ ਆ ਗਏ, ਇਹ ਫਾਰਮ ਟਰੱਕ ਦੇ ਟੇਢੇ ਸੁਰਾਖ ਹੋਣ ਕਰਕੇ ਥੋੜਾ ਜਿਹਾ ਇਹਦੇ ਚੁੱਲ੍ਹਾ ਬਦਲਣਾ ਪੈਂਦਾ ਜਦੋਂ ਵੀ ਆਪਾਂ ਨੂੰ ਇਹ ਪਾਵਰ ਸਟੀਅਰਿੰਗ ਦੀ ਕਿੱਟ ਕਰਨੀ ਆ। ਆਹ ਜਿਹੜੇ ਸੁਰਾਖ ਆ ਚਾਰ ਸਿਲੰਡਰ ਦੇ ਸਿੱਧੇ ਸੁਰਾਖ ਹੁੰਦੇ ਆ ਇਹ, ਤੇ ਫਾਰਮ ਟਰੱਕ ਦੇ ਐ ਥੋੜੇ ਟੇਢੇ ਟੇਢੇ ਚ ਹੁੰਦੇ ਆ। ਤੇ ਇਸ ਕਰਕੇ ਇਹਦਾ ਜੇ ਹਿੱਸਾ ਲੈਣਾ ਤਾਂ ਤੁਹਾਨੂੰ ਇਹਦਾ ਚੁੱਲ੍ਹਾ ਚੇਂਜ ਕਰਨਾ ਪੈਣਾ। ਤੇ ਇੰਜਣ ਬਹੁਤ ਵਧੀਆ ਦੇਖ ਲਓ ਤੁਸੀਂ, ਹਾਲੇ ਤੱਕ ਸੀਲਡ ਆ ਇੰਜਣ, ਕੋਈ ਵੀ ਨਟ ਇੰਜਣ ਦਾ ਖੁੱਲਿਆ ਨਹੀਂ ਹੋਇਆ। ਇੰਜਣ ਬਹੁਤ ਵਧੀਆ, ਜਿਹਨਾਂ ਭਰਾਵਾਂ ਨੂੰ ਵੀ ਇੰਜਣ ਚਾਹੀਦਾ, ਇੰਜਣ ਬਹੁਤ ਸੀਲਡ ਆ। ਇੱਕ ਦੋ ਦਿਨ ਸੰਪਰਕ ਕਰ ਲਿਓ, ਅੱਜ ਸੰਡੇ ਆ ਤਾਂ ਥੋੜਾ ਜਿਹਾ ਅੱਜ ਰਸ਼ ਘੱਟ ਆ ਮਾਰਕੀਟ ਦੇ ਵਿੱਚ, ਨਹੀਂ ਤਾਂ ਕਈ ਵਾਰ ਚੀਜ਼ ਖੁੱਲ੍ਹਦਿਆਂ ਖੁੱਲ੍ਹਦਿਆਂ ਤਕਰੀਬਨ ਸੇਲ ਹੋ ਜਾਂਦੀ ਆ। ਇਹੋ ਜਿਹੇ ਟਰੈਕਟਰ ਬਹੁਤ ਘੱਟ ਖੁੱਲ੍ਹਦੇ ਆ। ਪਿੱਛੋਂ ਲਿੰਕਾ ਜੱਕ ਤੱਕ ਟਰੈਕਟਰ ਦੇਖੋ ਤੁਸੀਂ, ਬਹੁਤ ਵਧੀਆ ਟਰੈਕਟਰ ਸੀਗਾ। ਇਹਨਾਂ ਭਰਾਵਾਂ ਨੇ ਵੀ ਤਿਆਰ ਕਰਾਉਣਾ ਟਰੈਕਟਰ, ਬਹੁਤ ਵਧੀਆ ਆਪਸ਼ਨ ਆ, ਕੋਈ ਇਕੱਠੀ ਚੀਜ਼ ਜਾ ਕੇ ਫਿੱਟ ਹੋ ਜਾਣੀ ਆ, ਕੋਈ ਜ਼ਿਆਦਾ ਤਕਰੀਬਨ ਮਿਹਨਤ ਨਹੀਂ ਕਰਨੀ ਪੈਂਦੀ, ਨਹੀਂ ਤਾਂ ਜ਼ਿਆਦਾ ਟਾਈਮ ਬਹੁਤ ਵੇਸਟ ਹੋ ਜਾਂਦਾ ਜਦੋਂ ਕੱਲੀ ਕੱਲੀ ਚੀਜ਼ ਇਕੱਠੀ ਕਰੀਦੀ ਆ। ਤੇ ਆਹ ਦੇਖੋ ਐਵੇਂ ਇੱਥੇ ਆ ਲੱਕ ਦਾ ਕਲੱਚ ਨਿਕਲਦਾ ਜਿਹੜਾ ਡਬਲ ਕਲੱਚ, ਉਹਨਾਂ ਨੂੰ ਕਲੱਚ ਦਿਖਾਉਣਾ ਇਹਦਾ। ਲੱਕ ਦੀ ਪ੍ਰੈਸ਼ਰ ਪਲੇਟ ਆ ਗਈ ਨਵੇਂ ਮਾਡਲਾਂ ਦੇ ਸਾਰਿਆਂ ਦੇ ਵਿੱਚ। ਤੇ ਚਾਰ ਸਿਲੰਡਰ ਇੰਜਣ ਆਇਆ ਇਹ ਸੱਠ ਪਚਵੰਜਾ, ਇਹ ਟੂ ਸਪੀਡ ਵੀ ਆਇਆ, ਥ੍ਰੀ ਸਪੀਡ ਵੀ ਆਏ ਆ। ਇਹਨਾਂ ਦਾ ਇਹ ਧਿਆਨ ਕਰ ਲਿਆ ਕਰੋ, ਪੰਦਰਾਂ ਸੋਲਾਂ ਤੋਂ ਬਾਅਦ ਤਕਰੀਬਨ ਮੇਰੇ ਖਿਆਲ ਜਿੱਥੇ ਤੱਕ ਮੇਰਾ ਆਈਡੀਆ ਇਹ ਥ੍ਰੀ ਸਪੀਡ ਆਏ ਆ ਟਰੈਕਟਰ। ਤੇ ਆਹ ਲੱਕ ਦਾ ਕਲੱਚ ਆ ਇਹਦਾ, ਇਹ ਹਾਂ ਖੋਲ੍ਹਣ ਵਾਲਾ ਸਾਡਾ ਮਿਸਤਰੀ ਰਾਮ ਲਾਲ। ਤੇ ਆ ਲਓ ਜੀ, ਆ ਅੰਦਰ ਡਬਲ ਕਲੱਚ ਦਾ ਸਿਸਟਮ ਆ, ਤਿੰਨ ਸਪੀਡ ਦਾ। ਇਹਦੇ ਆ ਲੀਵਰ ਹੁੰਦਾ ਸਾਈਡ ਤੇ, ਆ ਸਾਨ ਗੇਅਰ ਤੇ ਆ ਘੋੜਾ ਗੇਅਰ, ਜਿਹੜਾ ਤਿੰਨ ਸਪੀਡ ਦਾ ਸਿਸਟਮ ਇਹਦੇ ਹੁੰਦਾ ਆ। ਤੇ ਹੈਵੀ ਲਿਫਟ ਆ ਗਈ ਇਹਨਾਂ ਮਾਡਲਾਂ ਦੇ ਵਿੱਚ। ਜਿਨ੍ਹਾਂ ਭਰਾਵਾਂ ਨੇ ਚੈਨਲ ਨਹੀਂ ਫੋਲੋ ਕਰਿਆ, ਫੇਸਬੁੱਕ ਪੇਜ ਫੋਲੋ ਨਹੀਂ ਕਰਿਆ, ਜਰੂਰ ਫੋਲੋ ਕਰ ਲਓ। ਪਟਿਆਲਾ ਦੀਆਂ ਹਰ ਅਪਡੇਟ ਤੁਹਾਨੂੰ ਦੇਈਦੀਆਂ। ਆਜੋ, ਇਹਦੀ ਤੁਹਾਨੂੰ ਪਾਵਰ ਸਟੀਅਰਿੰਗ ਦੀ ਕਿੱਟ ਵੀ ਦਿਖਾਉਣਾ। ਕ੍ਰੇਨ ਆ ਗਈ ਆ, ਹੁਣ ਲੋਡ ਕਰਨ ਲੱਗੇ ਆ ਪਿਛਲਾ ਹਿੱਸਾ ਜਿੱਥੇ ਭਰਾ ਚੱਲਿਆ। ਇਹ ਅੰਮ੍ਰਿਤਸਰ ਜਾਣਾ ਨਾ, ਇਹ ਮੋਗੇ ਚੱਲਿਆ ਤੇ ਉਹ ਗੱਡੀ ਆ ਗਈ, ਹੁਣ ਲੋਡ ਕਰਦੇ ਆ। ਜਿਨ੍ਹਾਂ ਭਰਾਵਾਂ ਨੇ ਵੀ ਕਿਤੇ ਵੀ ਪਟਿਆਲੇ ਆਉਣਾ, ਪਹਿਲਾਂ ਆਪਣਾ ਤੁਸੀਂ ਪੂਰੀ ਇਨਫੋਰਮੇਸ਼ਨ ਲੈ ਲਿਆ ਕਰੋ। ਕਈ ਵਾਰਾਂ ਦੂਰੋਂ ਆਉਣਾ, ਜੇ ਵੈਸੇ ਆਪਾਂ ਟਰਾਈ ਕਰਨ ਆਉਂਦੇ ਆ ਤਾਂ ਵੱਖਰੀ ਗੱਲ, ਕਈ ਵਾਰਾਂ ਭਰਾ ਲੈਣ ਆਉਂਦੇ ਆ ਤੇ ਉੱਥੋਂ ਗੇੜਾ ਲੱਗ ਜਾਂਦਾ, ਚੀਜ਼ ਮਿਲਦੀ ਨਹੀਂ। ਤੇ ਤਕਰੀਬਨ ਮੈਂ ਕਹਿੰਦੇ ਸੁਣਿਆ ਬਾਈ ਮਿਲਿਆ ਹੈ ਨਹੀਂ ਪਟਿਆਲੇ, ਸੁਣਿਆ ਇੰਨਾ ਕੁਛ ਆ, ਕਈ ਵਾਰ ਚੀਜ਼ ਨਹੀਂ ਮਿਲਦੀ। ਜਿਹੜੀ ਬੈਸਟ ਚੀਜ਼ ਆ ਉਹ ਤਾਂ ਨਾਲ ਦੀ ਨਾਲ ਹੀ ਤਕਰੀਬਨ ਅੱਜ ਕੱਲ੍ਹ ਪਹਿਲਾਂ ਹੀ ਅਗਲੇ ਨੇ ਫੋਨ ਤਕਰੀਬਨ ਕਰਿਆ ਹੁੰਦਾ ਤੇ ਸੇਲ ਹੋ ਜਾਂਦੀ ਆ ਚੀਜ਼, ਅੱਛੀ ਚੀਜ਼। ਤੇ ਆ ਤੁਸੀਂ ਵੇਖ ਲਓ ਸਾਰਾ ਇਹਦਾ, ਤੁਹਾਨੂੰ YouTube ਤੇ ਵੀਡੀਓ ਅਪਲੋਡ ਕਰਤੀ ਆ। ਇੰਜਣ ਕਿਸੇ ਨੂੰ ਲੋੜ ਆ ਤੇ ਮੈਸੇਜ ਕਰ ਸਕਦੇ ਆ ਤੁਸੀਂ, ਇਨਬਾਕਸ WhatsApp ਕਰ ਸਕਦੇ ਹੋ। ਤੇ ਆਹ ਪਾਵਰ ਸਟੀਅਰਿੰਗ ਦੀ ਕਿੱਟ ਆ, ਜਿਹੜੇ ਪਿਛਲੇ ਹਿੱਸੇ ਹੋਰ ਆਏ ਆ ਉਹ ਵੀ ਤੁਹਾਨੂੰ ਦਿਖਾਉਣਾ। ਤੇ ਚੱਲਿਆ ਲੋਡ ਹੋ ਕੇ ਟਰੈਕਟਰ। ਤੇ ਸੋਲਾਂ ਦੇ ਰਿਮ ਆਏ ਆ ਇਹਨੂੰ। ਤਿੰਨ ਸਪੀਡ ਦਾ ਥੋੜਾ ਜਿਹਾ ਤੁਹਾਨੂੰ ਪਤਾ ਮਾਰਕੀਟ ਜ਼ਿਆਦੀ ਆ, ਤਿੰਨ ਸਪੀਡ ਦਾ ਕਾਫੀ ਫਰਕ ਆ। ਜਿਹਦੇ ਵੀ ਚੇਂਜ ਕਰਨਾ ਹੁਣ ਅਗਲਾ ਕਹਿੰਦਾ ਬਾਈ ਚੀਜ਼ ਲੈਣੀ ਤਾਂ ਹੈਗੀ ਆ, ਰੋਜ਼-ਰੋਜ਼ ਤਾਂ ਲਈ ਨਹੀਂ ਜਾਂਦੀ, ਵੀ ਤਿੰਨ ਸਪੀਡ ਦਾ ਜਿੰਨੇ ਵੀ ਤਿਆਰ ਹੋਣ ਦੇ ਆ ਟਰੈਕਟਰ, ਤਿੰਨ ਸਪੀਡ ਇਸ ਕਰਕੇ ਜ਼ਿਆਦਾ ਡਿਮਾਂਡ 'ਚ ਰਹਿੰਦੀ ਆ ਚੀਜ਼। ਅੱਗੇ ਆਉਣ ਵਾਲਾ ਸਮਾਂ ਤੁਹਾਨੂੰ ਪਤਾ ਅਗਲਾ ਇੱਕੋ ਵਾਰੀ ਚੀਜ਼ ਤਿਆਰ ਕਰਨੀ ਆ, ਵਾਰ-ਵਾਰ ਤਾਂ ਹੁੰਦੀ ਨਹੀਂ। ਅਗਲਾ ਕਹਿੰਦਾ ਵੀ ਜਿਹੜੀ ਆਪਸ਼ਨ ਇੱਕੋ ਵਾਰੀ ਆ ਜੇ, ਹੁਣ ਦੋ ਚਾਰ ਸਾਲ ਆਪਾਂ ਨੂੰ ਨਾ ਉਹ ਚੀਜ਼ ਦੇ ਵਿੱਚ ਤਬਦੀਲੀ ਕਰਨੀ ਪਵੇ। ਇਹਦੇ ਆ ਪੈਰਦਾਨ, ਤੁਹਾਨੂੰ ਪਤਾ ਜਿਹੜਾ ਫੋਰਡ ਤਿਆਰ ਹੁੰਦਾ ਇਹਦੇ ਵਿੱਚ ਆ ਸਾਰੀਆਂ ਚੀਜ਼ਾਂ ਆ ਜਾਂਦੀਆਂ, ਪੈਰਦਾਨ, ਪੈਡਲ, ਸਾਈਡ ਗੇਅਰ, ਹੈਵੀ ਟਾਪਾ, ਪਿੱਛੋਂ ਹਾਂਡੀ ਹੈਵੀ ਆ ਗਈ, ਬ੍ਰੇਕਾਂ ਹੈਵੀ ਆ ਗਈਆਂ। ਠੀਕ ਆ ਵੀਰ। ਇਹ ਇੱਕ ਟਰੈਕਟਰ ਹੋਰ ਖੜਾ, ਇੱਕ ਖੋਲਤਾ, ਜਿਨ੍ਹਾਂ ਭਰਾਵਾਂ ਨੂੰ ਵੀ ਲੋੜ ਹੋਵੇ ਸੱਠ ਪਚਵੰਜਾ ਦਾ ਤੇ ਛੇਤੀ ਤੋਂ ਛੇਤੀ ਮੈਸੇਜ ਕਰ ਦਿਓ। ਹੁਣ ਪਤਾ ਕੀ ਆ, ਹੁਣ ਥੋੜਾ ਜਿਹਾ ਤੂੜੀ ਸਾਂਭਣ ਸੁੰਭਣ ਚ, ਕਣਕ ਸਾਂਭਣ ਦੇ ਵਿੱਚ ਭਰਾ ਲੱਗੇ ਆ, ਵਾਢੀਆਂ ਦਾ ਜ਼ੋਨ ਹੋਰ ਕਰਕੇ ਇੱਥੇ ਮੰਡੀ 'ਚ ਹਲੇ ਥੋੜਾ ਰਸ਼ ਘੱਟ ਆ। ਤੇ ਇਹਦਾ ਤੁਸੀਂ ਲਾਹਾ ਲੈ ਲਓ ਜਿੰਨਾ ਲਿਆ ਜਾਂਦਾ। ਤੇ ਅੱਗੇ ਜਿਹੜੇ ਜਿਹੜੇ ਟਰੈਕਟਰ ਹੋਰ ਆਏ ਆ ਚਾਚੋ ਤੇਰੀ ਵੀਡੀਓ ਦੇ ਵਿੱਚ ਉਹ ਵੀ ਦਿਖਾਉਣਾ। ਤੇ ਇੱਕ ਆ ਆ ਗਿਆ ਮਹਿੰਦਰਾ ਫੋਰ ਬਾਈ ਫੋਰ, ਤੇ ਫੋਰ ਬਾਈ ਫੋਰ ਦੀ ਤੁਸੀਂ ਸਾਰਾ ਜਿਨ੍ਹਾਂ ਨੂੰ ਟਰੈਕਟਰ ਲੋੜ ਆ ਜਾਂ ਪਾਰਟਸ ਲੋੜ ਆ ਉਹ ਵੀ ਆਪਣਾ ਦੇਖ ਲਓ। ਪਾਵਰ ਦਾ ਹਿੱਸਾ ਵੀ ਲੋਡ ਕਰਤਾ ਇਹਨਾਂ ਨੂੰ, ਇਹਨਾਂ ਨੇ ਸ਼ੋਅ ਵੀ ਲੈ ਲਈ ਆ। ਉਹ ਪੱਲੇ ਅੰਦਰ ਪਾਵਰ ਦੀ ਕਿੱਟ ਵਗੈਰਾ, ਟੈਂਕੀ, ਪਾਵਰ ਦਾ ਸਮਾਨ ਸਭ ਇਹਨਾਂ ਨੂੰ ਦੇ ਦਿੱਤਾ ਆਪਾਂ। ਐਵੇਂ ਗੱਡੀਆਂ ਦੇ ਵਿੱਚ ਲੋਡ ਹੋ ਕੇ ਚੱਲ ਜਾਂਦੇ। ਕਈ ਵਾਰਾਂ ਲੱਗਣ ਲੱਗਿਆਂ ਦਿੱਕਤ ਬੜੀ ਆਉਂਦੀ ਆ, ਉਹ ਚੜਾਈ ਪੂਰੀ ਪੂਰੀ ਹੁੰਦੀ ਆ ਪਿਛਲੇ ਹਿੱਸੇ ਦੀ, ਖੈਰੇ ਦੇ ਵਿੱਚ ਪੂਰਾ ਆ ਗਿਆ।
ਦੋਸਤੋ, ਪਲੀਜ਼ ਬੇਨਤੀ ਆ, ਪਟਿਆਲੇ ਦੀ ਕੋਈ ਵੀ ਅਪਡੇਟ ਲੈਣੀ ਆ, ਫੇਸਬੁੱਕ ਤੇ YouTube channel Sandeep Singh bhalwan tractor Patiala subscribe ਕਰ ਲਓ। ਇੰਸਟਾਗ੍ਰਾਮ ਤੇ ਵੀ ਹਰ ਇੱਕ ਪਟਿਆਲੇ ਦੀ ਤੁਹਾਨੂੰ ਟਰੈਕਟਰਾਂ ਦੇ ਬਾਰੇ, ਟਰੈਕਟਰ ਪਾਰਟਸ ਬਾਰੇ ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਤੁਹਾਨੂੰ ਦੇ ਰਹੇ ਆ ਸਾਡੇ ਚੈਨਲ ਦੇ ਉੱਪਰ। ਇਹਨਾਂ ਨੂੰ ਜੋ ਜੋ ਸਮਾਨ ਦੇਣਾ ਨਾਲ ਸਾਰਾ ਦੇ ਦੇਣਾ ਆਪਾਂ ਹੁਣ ਸਾਰਾ, ਬਾਕੀ ਜੋ ਰਹਿੰਦਾ ਸਮਾਨ ਉਹ ਲੋਡ ਕਰਨ ਲੱਗੇ ਆ।